DainikSavera T V ਤੁਸੀਂ ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਦੋਸਤ ਸਤਪਾਲ ਸਿੰਘ ਜੇਠਾ। ਅੱਜ ਗੁਰੂ ਨਾਨਕ ਸਹਾਰਾ ਸੋਸਾਇਟੀ ਵੱਲੋਂ ਇੱਕ ਸੌ ਸਤਾਨਵੇਂਵਾਂ ਰਾਸ਼ਨ ਪੈਨਸ਼ਨ ਵੰਡ ਜਿਹੜਾ ਸਮਾਗਮ ਕਰਾਇਆ ਗਿਆ ਤੇ ਨਾਲ ਦੀ ਨਾਲ ਗਰਮ ਕੰਬਲ ਵੀ ਸਰਦੀਆਂ ਦੇ ਮੌਸਮ ਨੂੰ ਦੇਖ ਕੇ ਦਿੱਤੇ ਗਏ ਨੇ। ਅਸੀਂ ਪ੍ਰਧਾਨ ਜੀ ਨਾਲ ਗੱਲਬਾਤ ਕਰਾਂਗੇ, ਕੈਪਟਨ ਸ਼੍ਰੀ ਨਰੇਸ਼ ਵਰਮਾ ਜੀ ਨਾਲ। ਪ੍ਰਧਾਨ ਜੀ, ਇੱਕ ਸੌ ਸਤਾਨਵੇਂ ਮਹੀਨਿਆਂ ਦਾ ਸਫ਼ਰ ਹੋ ਗਿਆ ਤੇ ਕੀ ਕਹੋਗੇ ਅੱਜ ਦੇ ਦਿਨ?
ਅੱਜ ਤਾਂ ਯਾਦਗਾਰ ਬਣ ਗਿਆ ਜੀ। ਇੱਕ ਤਾਂ ਕੈਮਿਸਟ ਐਸੋਸੀਏਸ਼ਨ ਜਗਰਾਉਂ ਨੇ ਸਾਰਾ ਪ੍ਰੋਗਰਾਮ ਸਪਾਂਸਰ ਕੀਤਾ ਜੀ, ਬਜ਼ੁਰਗਾਂ ਨੂੰ ਬੜਾ ਵਧੀਆ ਨਾਸ਼ਤਾ ਕਰਾਇਆ, ਕੰਬਲ ਬੜੇ ਵਧੀਆ ਦਿੱਤੇ ਨੇ, ਰਾਸ਼ਨ ਮਹੀਨੇ ਦਾ ਦਿੱਤਾ ਹੈ, ਨਾਲ ਪੈਸੇ ਦਿੱਤੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਪੈਨਸ਼ਨ ਦੇ ਰੂਪ ਦੇ ਵਿੱਚ। ਦੂਸਰਾ ਸੋਨੇ ਤੇ ਸੁਹਾਗਾ ਹੋਇਆ ਸਰਦਾਰ ਅੰਮ੍ਰਿਤਪਾਲ ਸਿੰਘ ਐਸਐਚਓ ਸਿਟੀ, ਉਹਨਾਂ ਨੇ ਬਹੁਤ ਹੀ ਰੁਝੇਵੇਂ ਵਿੱਚੋਂ ਸਮਾਂ ਕੱਢਿਆ, ਬੜਾ ਮਾਣ ਦਿੱਤਾ, ਸਾਰਾ ਥਕੇਵਾਂ ਲਾਤਾ ਜਿਵੇਂ ਕਹਿੰਦੇ ਆ ਇੱਥੇ ਆ ਕੇ, ਤੇ ਬਜ਼ੁਰਗਾਂ ਨੇ ਵੀ ਉਹਨਾਂ ਨੂੰ ਬੜਾ ਆਸ਼ੀਰਵਾਦ ਦਿੱਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਹੋਰ ਤਰੱਕੀ ਕਰਨ। ਮੈਂ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਡਾਕਟਰ ਪੰਕਜ ਅਗਰਵਾਲ ਜੀ ਤੇ ਸੈਕਟਰੀ ਜਨਰਲ ਸੈਕਟਰੀ ਕੇਵਲ ਮਲਹੋਤਰਾ ਜੀ ਤੇ ਸਾਰੀ ਟੀਮ ਦਾ ਧੰਨਵਾਦ ਕਰਦਾ। ਅੱਜ ਇੱਕ ਸੌ ਸਤਾਨਵੇਂ ਮਹੀਨੇ ਦੇ ਵਿੱਚ ਮੈਨੂੰ ਇਹ ਜਿਹੜਾ ਮਾਣ ਮਿਲਿਆ, ਇਹਨੂੰ ਮੈਨੂੰ ਦੁਬਾਰਾ ਸ਼ੁਰੂ ਕਰਨ ਤੋਂ ਮੇਰਾ ਮਨ ਹੋ ਗਿਆ ਮੈਂ ਫੇਰ ਪਹਿਲੀ ਤੋਂ ਕਰਾਂ ਜੀ।
ਜੀ, ਐਸਐਚਓ ਸਿਟੀ ਮੁੱਖ ਮਹਿਮਾਨ ਤੌਰ ਤੇ ਪਹੁੰਚੇ ਹੋ sir, ਕਿਵੇਂ ਦਾ ਲੱਗ ਰਿਹਾ ਸਮਾਜ ਸੇਵਾ ਦੇ ਕੰਮ ਦੇ ਵਿੱਚ ਪਹੁੰਚ ਕੇ?
Sir sir mic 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 ਤੁਹਾਡੇ ਅੰਦਰ
ਬਹੁਤ ਚੰਗਾ ਲੱਗ ਰਿਹਾ ਜੀ।
ਐਸ ਐਲ ਸਾਹਿਬ ਦੇ ਨਾਲ ਹੋ ਜੀ, ਨਾਲ।
ਅੱਜ ਕੈਪਟਨ ਨਰੇਸ਼ ਵਰਮਾ ਇਹਨਾਂ ਨੇ ਕੈਮਿਸਟ ਐਸੋਸੀਏਸ਼ਨ ਦੇ ਸਹਿਯੋਗ ਦੇ ਨਾਲ ਅ, ਜਿਹੜੇ ਬਜ਼ੁਰਗ ਸੀਗੇ ਉਹਨਾਂ ਨੂੰ ਘਰੇਲੂ ਅ, ਜ਼ਰੂਰਤ ਦੀਆਂ ਵਸਤੂਆਂ ਤੇ ਵਿੱਤੀ ਮਦਦ ਕੀਤੀ ਹੈਗੀ। ਅ, ਮੈਂ ਆਸ ਕਰਦਾ ਵੀ ਅੱਗੇ ਤੋਂ ਵੀ ਇਹ ਜਿਹੜੇ ਚੰਗੇ ਕੰਮ ਕਰ ਅ, ਮਤਲਬ ਅੱਗੇ ਕੰਟੀਨਿਊ ਰੱਖਣਗੇ ਤੇ ਇਹਨਾਂ ਨੂੰ ਦੇਖ ਕੇ ਜਿਹੜੇ ਹੋਰ ਲੋਕ ਵੀ ਇਹੋ ਜਿਹੇ ਪਾਸੇ ਆਉਣਗੇ।
ਜੀ ਜੀ, ਧੰਨਵਾਦ ਜੀ।
ਧੰਨਵਾਦ।
ਜੀ ਪ੍ਰਧਾਨ ਜੀ, ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਜੀ ਨੇ, ਤੇ ਪ੍ਰਧਾਨ ਜੀ ਕੀ ਕਹੋਗੇ ਅੱਜ ਤੋਂ ਤੁਹਾਡੇ
ਇਹ ਆਪਣਾ ਪ੍ਰਸ਼ਾਦ ਹੈ।
ਸਰ, ਅੱਜ ਤਾਂ ਬਹੁਤ ਵਧੀਆ ਲੱਗ ਰਿਹਾ ਹੈ ਤੇ ਸਾਡੀ ਕੋਸ਼ਿਸ਼ ਇਹੀ ਰਹੂਗੀ ਵੀ ਅਸੀਂ
ਵੱਲੋਂ ਸਾਰਾ ਆਰਗੇਨਾਈਜ਼ ਕੀਤਾ ਗਿਆ?
ਸਰ ਤੋਂ ਸਰ ਤੋਂ ਮਾਈਕ ਲੈ ਕੇ ਜੀ, ਮਾਈਕ
ਅੱਗੇ ਤੋਂ ਵੀ ਇਹ ਉਪਰਾਲਾ ਕਰਦੇ ਰਹੀਏ। ਵਰਮਾ ਜੀ ਨਾਲ ਅਸੀਂ ਜੋ ਜੁੜੇ ਹਾਂ ਤਾਂ ਸਾਨੂੰ ਇਹ ਕੰਮ ਚੰਗੇ ਕੰਮ ਕਰਨੇ ਚਾਹੀਦੇ ਆ।
ਮਾਈਕ ਮਾਈਕ।
ਬਹੁਤ ਲੋਕ ਆ ਜਿਹਨਾਂ ਘਰੇ ਵਿਚਾਰਿਆਂ ਦੇ ਹੈਂਡੀਕੈਪ ਨੇ, ਰੋਟੀ ਖਾਣ ਦਾ ਬੜਾ ਦਿੱਕਤ ਆ, ਤੇ ਅਸੀਂ ਸਾਡੇ ਜਿੰਨੇ ਵੀ ਤਿਲ ਫੁੱਲ ਅਸੀਂ ਪਾ ਕੇ ਉਹਨਾਂ ਦੀ ਹੈਲਪ ਕਰੀਏ।
ਆਜੋ ਭੱਜ ਕੇ,
ਅ ਮੈਂ ਬਾਕੀ ਮੇਰਾ ਵੀਰ ਦੀਪੂ ਦੱਸੂਗਾ।
ਮੈਂ ਨਾਲ ਲਾ ਦਿਓ ਬਸ।
ਜੀ।
ਬਸ ਹੁਣ ਉਧਰ ਉਧਰ
ਬੜੀ ਕਿਰਪਾ ਜੀ ਪ੍ਰਮਾਤਮਾ ਜੀ ਦੀ। ਪ੍ਰਧਾਨ ਜੀ ਦਾ ਅੱਜ ਸਵੇਰੇ ਫੋਨ ਆਇਆ ਵੀ ਅੱਜ ਰਾਸ਼ਨ ਵੰਡ ਸਮਾਰੋਹ ਆ ਸਾਡੇ ਕੈਮਿਸਟ ਐਸੋਸੀਏਸ਼ਨ ਵੱਲੋਂ।
ਕੋਈ ਨਹੀਂ ਕੋਈ।
ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਆਪਣੇ ਸੈਕਟਰੀ ਸਾਹਿਬ, ਪ੍ਰਧਾਨ ਜੀ, ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਇਹ ਜਿਹੇ ਜਿਹੜੇ ਸਮਾਜ ਸੇਵਾ ਦੇ ਕਾਰਿਆ ਕਰਦੇ ਰਹੋ, ਜੋ ਸਾਡਾ ਤਿਲ ਫੁੱਲ ਸਾਡੀ ਡਿਊਟੀ ਲਾਉਂਗੇ ਅਸੀਂ ਤਿਆਰ।